ਸਾਡੇ ਨਾਲ ਲੱਖੇ ਸਿਧਾਣੇ ਦੇ ਚਾਚਾ ਜੀ ਆ, ਇਹ ਇੱਕ ਰਿਵਾਜ ਬਾਰੇ ਗੱਲ ਕਰਦੇ ਸੀ, ਜਿਹੜਾ ਨਵਾਂ ਰਿਵਾਜ ਇਹਨਾਂ ਦੇ ਘਰੇ ਚੱਲਿਆ, ਉਹ ਪੁੱਛਦੇ ਆ। ਹਾਂਜੀ, ਦੱਸੋ।
ਹਾਂਜੀ, ਇੱਕ ਨਵਾਂ ਰਿਵਾਜ ਹੈ, ਬਿਲਕੁਲ ਉਹ ਅਸੀਂ ਸਹੀ ਕਹਿ ਰਹੇ ਹਾਂ, ਕਿਉਂਕਿ ਆਮ ਪਰਿਵਾਰ ਜਿਹੜੇ ਆ ਟੁੱਟ ਰਹੇ ਨੇ।
ਹੂੰ ਹੂੰ
ਸਾਡੇ ਪਿੰਡ ਦੇ ਵਿੱਚ ਪਹਿਲੀ ਉਦਾਹਰਨ ਹੈ ਵੀ ਲੱਖੇ ਨੇ ਮਤਲਬ ਆਪਦਾ ਪਰਿਵਾਰ ਇਕੱਠਾ ਕੀਤਾ ਹੈ।
ਹੂੰ ਪਹਿਲਾਂ ਤੁਸੀਂ ਅੱਡ ਹੋ ਗਏ, ਲੱਖੇ ਨੇ ਹੁਣ ਇਕੱਠੇ ਕਰਤੇ।
ਪਹਿਲਾਂ ਅਸੀਂ ਅੱਡ ਹੋ ਗਏ ਸੀਗੇ ਜੀ, ਫਿਰ ਜਿਹੜੀਆਂ ਸਾਡੀਆਂ ਕੰਧਾਂ ਨਿਕਲੀਆਂ ਸੀ, ਉਹ ਕੰਧਾਂ ਤੋੜ ਕੇ ਅਸੀਂ ਮਤਲਬ ਇੱਕ ਵਿਹੜਾ,
ਆਹ ਦਿਖਾ ਦਿੰਦੇ ਤੁਹਾਨੂੰ, ਇੱਥੇ ਕੰਧ ਸੀਗੀ, ਇੱਥੇ ਕੰਧ ਇਹ ਹਟਾ ਕੇ ਇਕੱਠੇ ਹੋ ਗਏ ਸਾਰੇ, ਹਨਾ ਜੀ?
ਹਾਂਜੀ ਹਾਂਜੀ, ਇਕੱਠੇ ਹੋ ਕੇ ਫਿਰ ਅਸੀਂ ਹਾਂ ਅਸੀਂ ਅੱਗੇ ਨੂੰ ਜਿਹੜੀ ਖੇਤੀ ਹੈ ਉਹ ਵੀ ਅਸੀਂ ਸਾਂਝੀ ਕਰ ਰਹੇ ਹਾਂ।
ਹੁਣ ਚਾਚੇ ਤਾਏ ਸਾਰੇ ਇਕੱਠੇ ਕਰਤੇ ਲੱਖੇ ਨੇ। ਹੂੰ ਇਕੱਠੀ ਜਮਾ।
ਹਾਂਜੀ, ਇਕੱਠੀ ਖੇਤੀ ਕਰ ਰਹੇ ਹਾਂ।
ਪਹਿਲੀ ਉਦਾਹਰਨ ਵੀ ਪਹਿਲਾਂ ਹੁੰਦੇ ਸੀ, ਜਿਵੇਂ ਪਹਿਲਾਂ ਸਾਂਝੇ ਪਰਿਵਾਰ ਹੁੰਦੇ ਸੀ, ਤੁਸੀਂ ਅੱਡ ਹੋ ਗਏ, ਹੁਣ ਫੇਰ ਇਕੱਠੇ ਹੋ ਗਏ ਸਾਰੇ।
ਹਾਂ, ਤੇ ਉਹ ਤੋਂ ਬਾਅਦ ਜਿਹੜੀ ਨਵੀਂ ਮਤਲਬ ਹੋਰ ਸੈਕਿੰਡ, ਉਹ ਕਹਿੰਦਾ ਇਕੱਠੇ ਹੋ ਕੇ ਆਪਾਂ ਇਕੱਠੇ ਇੱਕ ਘਰ ਬਣਾਓ।
ਲੱਖੇ ਨੇ ਕੀ ਕਿਹਾ? ਕਹਿੰਦਾ ਵੀ ਇਕੱਠੇ ਹੋ। ਨਹੀਂ ਰੌਲਾ ਨਹੀਂ ਪਿਆ ਜਿਵੇਂ ਬੁੜੀਆਂ ਪਾਉਂਦੇ ਬੰਦੇ ਵੀ ਅਸੀਂ ਨਹੀਂ ਹੁੰਦੇ?
ਨਹੀਂ, ਬੁੜੀਆਂ ਮਾੜਾ ਮੋਟਾ ਹੁੰਦੀਆਂ ਨੇ, ਉਹਨਾਂ ਨੂੰ ਐਂ ਹੁੰਦਾ ਵੀ ਸਾਡੇ ਚੁੱਲ੍ਹੇ ਹੁੰਦੀ ਹੈ ਵੀ ਅੱਡ ਚਲਾਈਏ ਹੋਰ ਹੋਈਏ, ਤੇ ਉਹਨਾਂ ਨੂੰ ਅਸੀਂ ਮਤਲਬ ਘੂਰਿਆ ਉਹਨਾਂ ਨੇ ਡਾਂਗ ਨਾਲ ਕਿਹਾ ਵੀ ਆਪਾਂ ਇਕੱਠੇ ਹੋਣਾ, ਚਲੋ ਤੁਸੀਂ ਨਹੀਂ ਹੁੰਦਾ ਵੱਖਰੀ ਗੱਲ ਆ, ਅਸੀਂ ਆਪਣੀ ਖੇਤੀ ਵੀ ਇਕੱਠੀ ਕਰਾਂਗੇ ਤੇ ਇਕੱਠੇ ਰਹਾਂਗੇ।
ਫਿਰ ਲੱਖਾ ਹੀ ਕਹਿੰਦਾ, ਹਾਂ ਲੱਖਾ ਕਹਿੰਦਾ ਹਾਂ ਹਾਂ ਨਹੀਂ ਹੁਣ ਫਿਰ ਸਾਰੇ ਬੁੜੀਆਂ ਬੰਦੇ ਤੁਸੀਂ ਇਕੱਠੇ ਹੋ ਗਏ, ਹੁਣ ਤੁਸੀਂ ਪੰਜਾਬ ਨੂੰ ਉਦਾਹਰਨ ਦਿੰਦੇ ਵੀ ਸਾਂਝੇ ਪਰਿਵਾਰਾਂ ਵਰਗਾ ਨਜ਼ਾਰਾ ਨਹੀਂ, ਵੀ ਇਕੱਠੇ ਰਹੋ।
ਨਜ਼ਾਰਾ, ਹਾਂਜੀ, ਵੀ ਖੇਤੀ ਵੀ ਕਰੋ ਜੀ ਸਾਂਝੀ, ਤੇ ਔਰ ਜੋ ਵੀ ਕੰਧਾਂ ਨਿੱਕੀਆਂ ਕੰਧਾਂ ਦੇ ਵਿਚਾਲੇ ਮਤਲਬ ਘਰਾਂ ਦੇ ਵਿੱਚ ਕੰਧਾਂ ਨਿਕਲੀਆਂ ਨੇ, ਉਹਨਾਂ ਨੂੰ ਢਾਹ ਕੇ ਜੁਆਇੰਟ ਫੈਮਲੀਆਂ ਪੈਦਾ ਕਰੋ।
ਹਾਂ ਹਾਂ।